ਹਾਂਜੀ, ਕਿੱਦਾਂ ਸਾਰੇ ਠੀਕ ਹੋ? ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਘਰ ਵਾਲੀ ਨੂੰ ਮੰਮੀ ਨੇ ਸਵੇਰੇ ਲਾਤਾ ਕੰਮ ਕਰਨ, ਕਹਿੰਦੀ ਪੁੱਤ ਬਹੁਤ ਗੰਦ ਪਿਆ, ਕੰਮ ਕਰਨਾ ਹੀ ਪੈਣਾ। ਮੈਂ ਚੱਕਿਆ ਮੋਟਰ, ਮੈਂ ਖਿਸਕ ਲੋ ਸਾਨੂੰ ਨਾ ਬਗਾਰ ਪੈ ਜਾਵੇ। ਆਪਾਂ ਚੱਕਿਆ, ਮੈਂ ਕਿਹਾ ਮੈਂ ਆਇਆ ਮੰਡੀ ਤੋਂ ਮਾੜਾ ਜਿਹਾ ਮੁੜ ਕੇ, ਹੈਂ ਤੁਸੀਂ ਇਹਨੂੰ ਕਰੋ ਕੰਮ, ਕੰਮ ਕਰੋ ਮੇਰਾ ਪੁੱਤ, ਬਹੁਤ ਚੰਗਾ ਲੱਗਦਾ ਮੈਨੂੰ ਇੱਦਾਂ ਜਦੋਂ ਤੁਸੀਂ ਕੰਮ ਕਰਦੇ ਆ, ਹਨਾ। ਮੈਂ ਪਹੁੰਚ ਗਿਆ ਮੰਡੀ, ਮੈਂ ਚੱਕਿਆ ਥੈਲਾ ਇੱਕ ਪਿਆਜ਼ਾਂ ਦਾ, ਮੈਂ ਮਾਰਨਾ ਸੀ ਸੌਦਾ ਪਰ ਸੇਬਾਂ ਦਾ, ਸੇਬ ਬਣੇ ਮਹਿੰਗੇ ਸੀ, ਤੋਬਾ ਤੋਬਾ ਕਰਾ ਛੱਡੀ ਹੈ ਸੇਬਾਂ ਨੇ। ਇਹ ਸਾਡੇ ਬੰਦੇ ਜਦੋਂ ਵੀ ਤੁਸੀਂ ਜਾਣਾ ਮੰਡੀ 'ਚ, ਮੰਡੀ 'ਚ ਟਕਣਗੇ। ਆ ਭਾਈ ਆ ਤੇ ਆ ਜੱਸਾ ਭਾਜੀ ਆ ਸਾਡਾ, ਇਹ ਤੁਹਾਨੂੰ ਮੰਡੀ 'ਚ ਮਿਲਣਗੇ, ਛਿੱਲ ਪੂਰੀ ਲਾਉਣਗੇ, ਸਮਾਨ ਵਧੀਆ ਲੈ ਕੇ ਦੇਣਗੇ, ਪਰ ਛਿੱਲ ਇੰਨੀ ਵੀ ਨਹੀਂ ਲਾਉਂਦੇ ਕਿ ਮਤਲਬ ਬਸ ਇਹ ਕਰਾ ਦੇਣ। ਤੇ ਸਾਡਾ ਅਸੀਂ ਆ ਗਏ ਜੀ ਉੱਥੋਂ ਪਿਆਜ਼ ਛੱਡ ਕੇ ਸਹੁਰਿਆਂ ਤੋਂ ਤੇ ਘਰ ਪਹੁੰਚੇ ਤਾਂ ਮੋਟਰਸਾਈਕਲ ਦਾ ਟਾਇਰ ਗਿਆ ਪਾਟ, ਬੁਰਾ ਹਾਲ ਹੋ ਗਿਆ। ਤੇ ਘਰ ਪਸ਼ੂਆਂ ਨੂੰ ਪੱਠੇ ਪਾ ਕੇ ਤੇ ਆਪਾਂ ਗੋਹਾ ਗੋਹਾ ਚੱਕ ਕੇ ਤੇ ਆਪਾਂ ਤਿਆਰ ਹੋ ਕੇ, ਮੈਂ ਕਿਹਾ ਤੂੰ ਜਾ ਕਿਸੇ ਨਾਲ, ਉਹਨੂੰ ਮੈਂ ਭੇਜਿਆ ਕਿਸੇ ਨਾਲ, ਤੇ ਮੈਂ ਆਪ ਬੜੀ ਮੁਸ਼ਕਲ ਨਾਲ ਮੋਟਰਸਾਈਕਲ ਦੀ ਟੈਂਕੀ ਦੇ ਬਹਿ ਕੇ ਬੰਗਿਆਂ ਪਹੁੰਚਿਆ। ਪਹਿਲਾਂ ਤਾਂ ਟਾਇਰ ਵਾਲੇ ਨਾਲ ਕੀਤੀ ਲੜਾਈ, ਫਿਰ ਵਿਪਨ ਦੇ ਜਾ ਕੇ ਪਵਾਇਆ ਨਵਾਂ ਟਾਇਰ, ਅਠਾਰਾਂ ਸੌ ਰੁਪਏ ਨੂੰ ਅੱਗ ਲੱਗ ਗਈ ਗੱਲ, ਖੜ੍ਹੇ ਪੈਰ ਲਾਈ ਆ। ਕਿ ਜਿਹਦੇ ਕੋਲੋਂ ਪਹਿਲਾਂ ਟਾਇਰ ਪਵਾਇਆ ਸੀ ਉਹ ਤਾਂ ਮੁੱਕਰ ਗਿਆ, ਕਹਿੰਦਾ ਭਾਜੀ ਦੋ ਸਾਲ ਪਹਿਲਾਂ ਪਵਾਇਆ ਸੀ। ਮੈਂ ਕਿਹਾ ਕੋਈ ਨਹੀਂ ਪੁੱਤ। ਜੈਨੀਆਂ ਦੀ ਦੁਕਾਨ 'ਤੇ ਕਦੇ ਨਾ ਟਾਇਰ ਪਾਓ, ਜਿਹੜੀ ਜੇ ਜੇ ਪੈਲਸ ਦੇ ਬਿਲਕੁਲ ਜੇ ਜੇ ਦੇ ਇਹ ਹੈਗਾ ਨਾ, ਜੇ ਜੇ ਦੀ ਦੁਕਾਨ ਆ ਅਤੇ ਪੈਲਸ ਦੇ ਨਾਲ, ਉੱਥੋਂ ਕਦੇ ਨਾ ਟਾਇਰ ਪਾਓ। ਫਿਰ ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ 'ਤੇ, ਅਤੇ ਆਪਣੀ ਭੈਣ ਆ ਗਈ ਸੀਗੀ। ਮੈਂ ਕਿਹਾ ਤੇਰਾ ਬਲੌਗ ਪਾਉਣਾ ਹੀ ਪਾਉਣਾ ਵਾ। ਇਹ ਕਹਿੰਦੀ ਨਹੀਂ ਜੀ ਮੇਰਾ ਬਲੌਗ ਨਾ ਪਾਇਓ। ਇਹ ਹੁਣ ਮੈਂ ਤੁਹਾਨੂੰ ਕੀ ਦੱਸਾਂ, ਇਹ ਕੁੜੀ ਪੜ੍ਹਦੀ ਆ। ਅਤੇ ਇਹ ਤੋਂ ਬਾਅਦ ਨਾ ਮੇਰੀ ਜਾਨ ਨੂੰ ਸਿਆਪਾ, ਮੇਰੀ ਘਰ ਵਾਲੀ। ਸੂਟ ਨਹੀਂ ਮੁੱਕਦੇ ਇਹਦੇ ਜਨਾਨੀਆਂ ਦੇ ਸੂਟ। ਮੈਂ ਤੀਆਂ ਦੇ ਤਿਉਹਾਰ 'ਤੇ ਜਾਣਾ, ਮੇਰਾ ਜਨਮ ਦਿਨ ਆ ਗਿਆ। ਭਰਾਵੋ ਤੁਹਾਡਾ ਤਾਂ ਕੁਛ ਨਾ ਕੁਛ ਆ ਹੀ ਜਾਂਦਾ, ਸਾਡਾ ਤਾਂ ਕੁਛ ਆਉਂਦਾ ਹੀ ਨਹੀਂ। ਅਸੀਂ ਤਾਂ ਕੰਗਾਲ ਹੋ ਜਾਣਾ ਕੰਗਾਲ ਕਿਸੇ ਦਿਨ, ਮੈਨੂੰ ਲੱਗਦਾ ਕਿ ਮੈਂ ਕਿਸੇ ਦਿਨ ਕੰਗਾਲ ਹੋ ਜਾਣਾ। ਇਹ ਜਨਾਨੀ ਨਹੀਂ ਸੁਧਰਦੀ। ਵੀ ਆਪਾਂ ਪਹੁੰਚ ਗਏ ਸਮਾਨ ਸਮੂਨ ਲੈ ਕੇ ਘਰ, ਸ਼ੁਕਰ ਹੈ ਕੁੰਡਾ ਨਹੀਂ ਹੋਇਆ, ਸਮਾਨ ਕੋਈ ਪਸੰਦ ਨਹੀਂ ਆਇਆ, ਇਸ ਕਰਕੇ ਕੁੰਡਾ ਨਹੀਂ ਹੋਇਆ ਮੇਰਾ। ਘਰ ਪਹੁੰਚੇ ਤੇ ਘਰ ਦੇ ਨੇ ਏਸੀ ਪਹਿਲੇ ਚਲਾਇਓ ਸੀ, ਆਪਾਂ ਜਾ ਕੇ ਲੰਮੇ ਪੈ ਗਏ। ਮੈਂ ਕਿਹਾ ਕੀ ਹੋਇਆ ਬੇਟੇ? ਕਹਿੰਦੀ ਸਮਾਨ ਨਹੀਂ ਮਿਲ ਰਿਹਾ, ਮੈਂ ਨੈੱਟ 'ਤੇ ਸਰਚ ਮਾਰ ਰਹੀ ਹਾਂ ਕਿ ਜੇ ਕੋਈ ਸਮਾਨ ਸਾਨੂੰ ਲੱਭ ਜਾਵੇ। ਮੈਂ ਕਿਹਾ ਇਹ ਨਹੀਂ ਤੈਨੂੰ ਲੱਭਣਾ, ਤੂੰ ਤਾਂ ਬਸ ਰੋਣ ਜੋਗੀ ਆ, ਜਾਂ ਰੋ ਸਕਦੀ ਹੈ ਇਹ ਕੁੜੀ, ਜਾਂ ਖਾ ਸਕਦੀ ਹੈ, ਜਾਂ ਫਿਰ ਕੱਪੜੇ ਲੈ ਸਕਦੀ ਹੈ। ਲਓ ਜੀ ਖਾਣ ਬਹਿ ਗਈ। ਹਾਲੇ ਕਹਿੰਦੀ ਮੈਂ ਡਾਈਟਿੰਗ ਕਰਨੀ ਹੈ, ਪਨੀਰ ਵਾਲੇ ਪਕੌੜੇ ਟੁੱਟ ਕੇ ਪੈ ਗਈ। ਪਤਾ ਨਹੀਂ ਕਿੱਥੋਂ ਆਏ ਸੀ, ਚਾਰ ਪਕੌੜੇ ਸੀ ਪਨੀਰ ਵਾਲੇ। ਇਹਨੇ ਨਹੀਂ ਮੈਨੂੰ ਪੁੱਛਿਆ ਕਿ ਖਾਣੇ ਤੁਸੀਂ ਜਾਂ ਨਹੀਂ ਖਾਣੇ। ਦੇਖੋ ਮੈਂ ਕਹਿ ਤਾ, ਮੈਂ ਕਿਹਾ ਇੱਕ ਬਾਈਟ ਤਾਂ ਮੈਨੂੰ ਖਾ ਲੂੰਗੀ।
ਦੇਖੋ ਜੀ, ਮੇਰੇ ਨੂੰ ਦੇਖ ਦੇਖ
ਆਪਾਂ ਉੱਥੋਂ ਘਰੋਂ ਤੁਰ ਕੇ ਆਪਾਂ ਪਹੁੰਚ ਗਏ ਕੁਕੜੀਆਂ ਦੀ ਦੁਕਾਨ 'ਤੇ। ਸਭ ਤੋਂ ਸ਼ਰਾਰਤੀ ਮੁੰਡਾ ਜੀ ਇਹ, ਮੈਂ ਕਿਹਾ ਭਾਜੀ ਚੌਲ ਲੈਣੇ ਆ, ਕਹਿੰਦਾ ਕਿੰਨੇ ਲੈਣੇ ਆ? ਮੈਂ ਕਿਹਾ ਭਾਜੀ ਪੰਜ ਕਿਲੋ ਲੈਣੇ। ਉਹ ਮੇਰੇ ਕੋਲ ਨਹੀਂ ਚੱਕ ਹੋਣੇ ਕਹਿੰਦਾ। ਉਹ ਉਹਨੂੰ ਕਹਿੰਦਾ ਮੈਂ ਛੋਟੂ ਨੂੰ ਕਿ ਪੰਜ ਕਿਲੋ ਚੌਲ ਤੈਨੂੰ ਦੇ ਦੇਵੇ। ਮੈਂ ਕਿਹਾ ਭਾਜੀ ਰੱਖੜੀਆਂ ਹੈਗੀਆਂ? ਰੱਖੜੀਆਂ ਹੈਗੀਆਂ ਕਹਿੰਦਾ ਪੰਜ ਪੰਜ ਰੁਪਏ ਨੂੰ ਜਿੰਨੀਆਂ ਮਰਜ਼ੀ ਚੱਕੋ। ਸਮਾਨ ਲੈਣਾ ਤਾਂ ਦੱਸੋ ਕਹਿੰਦਾ, ਖੜ੍ਹ ਕੇ ਤੇ ਵੀਡੀਓ ਵੂਡੀਓ ਬਣਾਉਣ ਦਾ ਕੋਈ ਕੰਮ ਨਹੀਂ। ਮੈਂ ਕਿਹਾ ਤੂੰ ਬੜਾ ਤੇਜ਼ ਵਾ ਭਰਾਵਾ। ਆਪਾਂ ਚੱਕਿਆ ਮੋਟਰ ਤੇ ਆਪਾਂ ਤੁਰ ਪਏ ਫਿਰ ਸਹੁਰਿਆਂ ਨੂੰ, ਚੌਲ ਚੂਲ ਬਣਾ ਕੇ ਤੇ ਰੋਟੀ ਖਾ ਕੇ ਤੇ ਆਪਾਂ ਜਾਣਾ ਸੀ ਸਹੁਰਿਆਂ। ਕਹਿੰਦੀ ਮੇਰੇ ਸੂਟ ਬੜੇ ਤੰਗ ਹੋ ਗਏ, ਮੈਂ ਸੂਟ ਸਹੀ ਕਰਾਉਣੇ ਆ। ਮੈਂ ਕਿਹਾ ਚੱਲ ਕੁੜੀਏ ਪਹਿਲਾਂ ਤੈਨੂੰ ਲੈ ਜਾਵਾਂ। ਉੱਥੇ ਜਾ ਕੇ ਜੂੰ ਕਦੇ ਉਹ ਸੂਟ ਪਾ ਕੇ ਦੇਖਣ ਲੱਗੀ, ਕਦੇ ਉਹ ਸੂਟ ਪਾ ਕੇ ਦੇਖਣ ਲੱਗੀ। ਇਹਦੇ ਨਹੀਂ ਜੀ ਕੋਈ ਸੂਟ ਫਸਿਆ। ਹੁਣ ਕੀ ਕਰੀਏ, ਪਹਿਲਾਂ ਖਾਂਦੀ ਕੁੱਖ ਨਹੀਂ ਸੀ, ਹੁਣ ਖਾ ਖਾ ਕੇ ਪੱਟ ਨੂੰ ਫਿਰਦੀ ਹੈ। ਲਓ ਜੀ ਆਪਾਂ ਫਿਰ ਚੱਕਿਆ ਮੋਟਰ, ਬੱਤੀ ਗਈ ਸੀ ਚੱਲ ਤੇ ਆਪਾਂ ਆ ਗਏ ਪਿੰਡ ਨੂੰ। ਜਦੋਂ ਪਿੰਡ ਪਹੁੰਚੇ ਬੱਤੀ ਫੇਰ ਆ ਗਈ। ਆਪਾਂ ਦਵਾ ਸੱਟ ਖੋਲ੍ਹੇ ਕੱਪੜੇ, ਆਹਾ ਏ ਸੀ ਚੱਲ ਰਿਹਾ ਸੀ ਛੱਬੀ ਸਤਾਈ ਤੇ। ਆਪਾਂ ਤਾਂ ਨਜ਼ਾਰੇ ਨਾਲ ਆਰਾਮ ਨਾਲ ਏ ਸੀ 'ਚ ਸੌਂ ਗਏ। ਤੁਹਾਨੂੰ ਕਿੱਦਾਂ ਲੱਗ ਰਿਹਾ ਮੌਸਮ? ਗਰਮੀ ਤਾਂ ਨਹੀਂ ਲੱਗ ਰਹੀ ਤੁਹਾਨੂੰ ਜ਼ਿਆਦਾ? ਇਸ ਕਰਕੇ ਆਪਣਾ ਰੱਖੋ ਖਿਆਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।